ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਨਾ ਮੈਂ ਪੰਜ ਕੁ ਕਿੱਲੇ jantar ਲਾਇਆ ਸੀ, ਜਿਹਨੂੰ ਝਿੰਜਣ ਆਪਾਂ ਕਹਿੰਦੇ ਆ, ਕੁਛ hari khaad ਵੀ ਕਹਿ ਦਿੰਦੇ ਆ, ਤੇ ਉਹਦਾ ਵਾਹ ਰਿਹਾ ਇਹਨੂੰ ਤਵੀਆਂ ਨਾਲ। ਇੱਥੇ ਜਿਹੜਾ ਝੋਨਾ ਲਾਉਣਾ ਉਹ ਮੈਂ ਹਾਈਬ੍ਰਿਡ ਝੋਨਾ ਲਾਉਣਾ ਬਾਈ, ਤੇ ਜਿਹੜਾ ਉਹ ਤੁਹਾਨੂੰ ਵੱਡਾ ਵੱਡਾ ਦਿਸੀ ਜਾਂਦਾ ਉੱਥੇ ਮੈਂ ਲਾਉਣੀ ਆ ਵੀਰੇ ਸਤਾਰਾਂ ਅਠਾਰਾਂ ਬਾਸਮਤੀ, ਠੀਕ ਹੈ। ਉਹ ਇਦੂ ਵੱਡਾ, ਉਹ ਤਾਂ ਵੱਡਾ ਕਿਉਂਕਿ ਉੱਥੇ ਨਹਿਰ ਦੇ ਪਾਣੀ ਪੈ ਗਏ ਕਾਫੀ। ਇਹ ਜਿਹੜਾ jantar ਆ ਬੀਜਿਆ ਇੱਕੋ ਦਿਨ ਸੀਗਾ, ਇਹਨੂੰ ਸਿਰਫ ਬਸ ਛਿੱਟਾ ਦੇ ਕੇ ਇੱਕ ਵਾਰੀ ਨਹਿਰ ਦੇ ਪਾਣੀ ਨਾਲ ਭਰਿਆ, ਉਦੋਂ ਬਾਅਦ ਇੱਕ ਪਰਸੈਂਟ ਵੀ ਪਾਣੀ ਨਹੀਂ ਲੱਗਿਆ, ਹਨਾ। ਸਾਡੇ ਬਈ ਪਾਣੀ ਆ ਜਿਹੜਾ ਮਾਨਸਾ ਏਰੀਆ ਮੇਰਾ, ਚਾਣਕ ਪਿੰਡ ਆ, ਬੁਢਲਾਡਾ ਮੇਰੀ ਤਹਿਸੀਲ ਆ, ਤੇ ਸਾਡੇ ਪਾਣੀ ਆ ਜਿਹੜੇ ਉਹ ਦੋ ਢਾਈ ਨੰਬਰ ਆ, ਤੇ ਉਹਦੇ ਕਰਕੇ ਮੋਟਰਾਂ ਦਾ ਪਾਣੀ ਲਾਉਣ ਦੀ ਬਜਾਏ ਕਈ ਹੁਣ ਜਿਹੜੇ ਚੰਗੇ ਏਰੀਏ ਨੇ, ਚੰਗੇ ਵਾਹਨ ਨੇ, ਉਹ ਤਾਂ ਚਲੋ ਮੋਟਰਾਂ ਦਾ ਪਾਣੀ ਲਾ ਕੇ ਝਿੰਜਣ ਨੂੰ, ਝਿੰਜਣ ਦਾ ਇਹ ਐ ਵੀ ਜਿਵੇਂ ਜਿਵੇਂ ਇਹਨੂੰ ਮੀਂਹ ਪਈ ਜਾਊਗਾ ਜਾਂ ਪਾਣੀ ਲਾਈ ਜਾਊਗੇ, ਗਿੱਠ ਗਿੱਠ ਰਾਤ 'ਚ ਵਧੀ ਜਾਂਦਾ, ਹਨਾ। ਇਹਨੂੰ ਸਿਰਫ ਇੱਕ ਪਾਣੀ ਲੱਗਿਆ ਹੋਇਆ ਬੀਜਣ ਵੇਲੇ, ਉਦੋਂ ਬਾਅਦ ਪਾਣੀ ਵੀ ਨਹੀਂ ਲਾਇਆ। ਉਹੀ ਗੱਲ ਵੀ ਮਾੜਾ ਪਾਣੀ ਕਾਹਤੋਂ ਲਾਉਣਾ, ਤੇ ਇਹ ਥੋੜ੍ਹਾ ਜਿਹਾ ਹੀ ਹੋਇਆ ਤੇ ਇਹਨੂੰ ਅੱਜ ਤਵੀਆਂ ਮਾਰ ਕੇ ਉੱਤੋਂ ਪਾਣੀ ਛੱਡਣ ਲੱਗੇ ਆ, ਕਿਉਂਕਿ ਇਹ ਛੋਟਾ ਹਜੇ, ਹਨਾ, ਇਹਦੇ 'ਚ ਝੋਨਾ ਲਾਉਣਾ। ਉਹ ਵਾਲੇ ਦੇ ਵਿੱਚ ਮੈਂ ਰੂਟਾਵੇਟਰ ਨਾਲ ਸਿਸਟਮ ਕਰੂੰਗਾ ਸਾਰਾ, ਪਾਣੀ ਛੱਡ ਕੇ ਤੇ ਫੇਰ ਕੱਦੂ ਕਰਾਂਗੇ। ਇਹਦੇ ਵਿੱਚ ਇਹਨੂੰ ਵਾਹ ਕੇ ਚੰਗੀ ਤਰ੍ਹਾਂ, ਕਿਉਂਕਿ ਇਹਦਾ ਛੋਟਾ ਹਜੇ ਸਿਸਟਮ ਆ, ਤੇ ਉਦੋਂ ਬਾਅਦ ਇਹਨੂੰ ਰੂਟਾਵੇਟਰ ਮਾਰ ਦਾਂਗੇ, ਕਿਉਂਕਿ ਇਹ ਚੰਗੀ ਤਰ੍ਹਾਂ ਗਲ ਜੂਗਾ ਵਿੱਚ। ਦਿਨ ਇਹਨੂੰ ਵੀ ਉਨੇ ਹੀ ਹੋ ਗਏ, ਦਿਨ ਉਹਨੂੰ ਵੀ ਜ਼ਿਆਦਾ ਹੋ ਗਏ, ਪਰ ਤੁਸੀਂ ਹਿਸਾਬ ਲਾ ਲਓ ਵੀ ਉਹ ਚਾਂਬਲਿਆ ਫਿਰਦਾ, ਕਿਉਂਕਿ ਉਹਨੂੰ ਦੋ ਤਿੰਨ ਪਾਣੀ ਲੱਗ ਗਏ, ਇਹਨੂੰ ਇੱਕ ਵੀ ਪਾਣੀ ਨਹੀਂ ਲੱਗਿਆ, ਠੀਕ ਹੈ ਬਾਈ। ਤੇ ਜਿੱਥੇ ਝਿੰਜਣਾ ਤੁਹਾਡੇ ਕੋਲੇ, ਉੱਥੇ ਐ ਮੰਨ ਲਓ ਵੀ ਅੱਧਾ ਗੱਟਾ, ਪੂਰਾ ਗੱਟਾ, ਅੱਧੇ ਤੋਂ ਪੂਰੇ ਗੱਟੇ ਦਾ ਤੁਹਾਨੂੰ urea ਦਾ ਫਾਇਦਾ ਹੋ ਜੂ ਜੇ ਮੌਸਮ ਠੰਡਾ ਹੋਇਆ। ਕਈ ਵਾਰੀ ਇਹ ਛੌਂਡੇ ਵੀ ਚੁਕਾ ਦਿੰਦਾ, ਜੇ ਪੂਰਾ ਗਰਮ ਹੋ ਜਾਏ ਮੌਸਮ ਫਿਰ ਡੱਕੇ ਵੀ ਮੱਚਦੇ ਆ। ਇਹ ਰਾਸਾਈ ਦੀ ਗੱਲ ਆ, ਸੱਟੇ ਦੀ ਗੱਲ ਆ, ਠੀਕ ਹੈ ਬਈ। ਤੇ ਰਹਿੰਦੀ ਖੂੰਹਦੀ ਗੱਲ, ਜਿੱਥੇ ਤੁਹਾਡੇ ਕੋਲੇ basmati ਲਾਉਣੀ ਆ ਉਹਦੇ ਲਈ ਤਾਂ jantar ਹੈ ਜਿਹੜਾ ਇੱਕ ਹਿਸਾਬ ਦਾ ਵਰਦਾਨ ਹੀ ਆ, ਸਿੱਧੀ ਜੀ ਗੱਲ ਆ ਬਈ। ਤੇ ਜਿਹੜੀ ਥੱਲੇ urea ਪਾਉਣੀ ਆ ਤੁਸੀਂ, ਜੇ ਇੱਕ ਇੱਕ ਗੱਟਾ urea ਪਾਤਾ ਤਾਂ ਮੈਂ ਫੇਰ ਵਾਰੀ-ਵਾਰੀ ਕਹਿੰਦਾ ਵੀ ਦਸਵੇਂ ਦਿਨ urea ਪਾਉਣੀ ਆ ਜੇ ਤੁਸੀਂ ਥੱਲੇ ਗੱਟਾ ਪਾਇਆ ਹੋਇਆ। ਜਿਹੜੀਆਂ ਲੰਮੇ ਸਮੇਂ ਦੀਆਂ ਵੈਰਾਈਟੀਆਂ ਨੇ ਉਹਦੇ 'ਚ ਵੀ ਦਸਵੇਂ ਦਿਨ ਪਾਉਣੀ ਆ, ਜਿਹੜੀਆਂ ਸ਼ਾਰਟ ਟਰਮ ਦੀਆਂ ਵੈਰਾਈਟੀਆਂ ਉਹ ਸੱਤਵੇਂ ਦਿਨ ਤੁਸੀਂ urea ਪਾ ਸਕਦੇ ਹੋ। ਜਿਹੜੀ ਵੀ ਜ਼ਿੰਕ ਪਾਉਣੀ ਆ, ਚਾਹੇ ਕੋਈ ਵੀ ਪਾਉਣੀ ਆ, ਤੇਤੀ ਪਾਉਣੀ ਆ, ਇੱਕੀ ਪਾਉਣੀ ਆ, ਯਾਰਾਵਿਟਾ ਦੀ ਪਾਉਣੀ ਆ, ਜਾਂ ਜ਼ਿੰਕ ਆਕਸਾਈਡ ਉਨਤਾਲੀ ਪੁਆਇੰਟ ਪੰਜ ਜਿਹੜੇ ਟੈਕਨੀਕਲ ਆਉਂਦੇ ਆ ਉਹ ਪਾਉਣੀ ਆ, ਤਾਂ ਉਹ ਤੁਸੀਂ ਪੰਦਰਾਂ ਦਿਨਾਂ ਤੋਂ ਬਾਅਦ ਬਾਅਦ ਹੀ ਪਾਇਓ ਜਦੋਂ ਬੂਟੇ ਨੂੰ ਸੁਰਤ ਆ ਜੇ। ਜ਼ਿੰਕ ਇੱਕੀ ਤੇ ਤੇਤੀ ਪਰਸੈਂਟ ਹਮੇਸ਼ਾ ਮਿੱਟੀ ਦੇ ਵਿੱਚ ਰਲਾ ਕੇ ਪਾਉਣੀ ਚਾਹੀਦੀ ਹੈ ਜੇ ਸੌ ਪਰਸੈਂਟ ਰਿਜ਼ਲਟ ਲੈਣਾ। ਤੇ ਪਾਣੀ ਆ ਤੁਹਾਡੇ ਕੋਲੇ ਬਿਲਕੁਲ ਚਿੜੀ ਚੋਬਾ ਜਿਹਾ ਹੋਣਾ ਚਾਹੀਦਾ, ਉਸ ਤੋਂ ਇੱਕ ਦਿਨ ਬਾਅਦ ਪਾਣੀ ਲਾਉਣਾ ਜ਼ਰੂਰੀ ਹੈ। ਜਿਵੇਂ ਸ਼ਾਮ ਨੂੰ ਜ਼ਿੰਕ ਪਾਤੀ ਤੁਸੀਂ ਮਿੱਟੀ ਦੇ ਵਿੱਚ ਰਲਾ ਕੇ, ਜੇ ਵਧੀਆ ਰਿਜ਼ਲਟ ਲੈਣਾ ਅਗਲੇ ਦਿਨ ਚਾਹੇ ਦਸ ਵਜੇ ਮੋਟਰਾਂ ਚਲਾ ਕੇ ਉਹਨੂੰ ਭਰ ਦਿਓ। ਅਸਲ ਤਾਂ ਜੇ ਸ਼ਾਮ ਨੂੰ ਭਰੋਗੇ ਫਿਰ ਵੀ ਫਾਇਦਾ, ਪਰ ਜੇ ਤੁਹਾਨੂੰ ਲੱਗਦਾ ਗਰਮੀ ਆ, ਹਨਾ, ਟੈਂਪਰੇਚਰ ਜ਼ਿਆਦਾ, ਫਿਰ ਸਵੇਰੇ ਪਾ ਲਿਓ ਪਾਣੀ। ਜੇ ਠੰਡਾ ਜਿਹਾ ਮੌਸਮ ਆ ਜਿਵੇਂ ਹੁਣ ਹੋਇਆ ਪਿਆ, ਫਿਰ ਤੁਸੀਂ ਚੌਵੀ ਘੰਟੇ ਵੀ ਟਪਾ ਸਕਦੇ ਹੋ, ਕੋਈ ਚੱਕਰ ਨਹੀਂ, ਘਿਓ ਵਾਂਗੂ ਲੱਗੂਗੀ ਜ਼ਿੰਕ।
ਤੇ ਇੱਕ ਗੱਲ ਧਿਆਨ ਰੱਖਿਓ ਜ਼ਰੂਰ ਵੀ ਜਿਹੜੀ ਯੂਰੀਆ ਪਾਉਣੀ ਆ ਉਹ ਹੁਣ ਨੀਮ ਕੋਟਡ ਆਉਂਦੀ ਆ, ਮੈਂ ਹਰੇਕ ਵੀਡੀਓ ਦੇ ਵਿੱਚ ਕਹਿਣਾ ਹੁੰਨਾ, ਤੇ ਉਹ ਦੋ ਤਿੰਨ ਦਿਨ ਲੈਂਦੀ ਆ ਅਪਟੇਕ ਦੀ। ਪਹਿਲਾਂ ਵਾਲੀ ਯੂਰੀਆ ਉਹਦੀ ਤੁਰਤ ਲੱਗ ਜਾਂਦੀ ਸੀ ਜਿੱਥੇ ਵੀ ਦਾਣਾ ਜਾਂਦਾ ਸੀ, ਹੁਣ ਵਾਲੀ ਦੋ ਤਿੰਨ ਦਿਨ ਲੱਗਦੇ ਨੇ ਉਹਨੂੰ ਅਮੋਨੀਅਮ ਬਣਨ ਤੇ, ਯੂਰੀਆ ਤੋਂ ਨਾਈਟ੍ਰੋਜਨ ਤੋਂ ਅਮੋਨੀਅਮ ਬਣਨ ਤੇ, ਹਵਾ ਦੇ ਵਿੱਚੋਂ ਗੈਸਾਂ ਲੈ ਕੇ, ਪਾਣੀ ਦੇ ਵਿੱਚੋਂ ਗੈਸਾਂ ਲੈ ਕੇ, ਤੇ ਬੂਟੇ ਨੂੰ ਅਮੋਨੀਅਮ ਹੀ ਲੈਣਾ ਬੂਟੇ ਨੇ। ਤੇ ਉਦੋਂ ਬਾਅਦ ਫੂਡ ਪ੍ਰੋਸੈਸ ਹੋਣਾ, ਸਾਰਾ ਮੈਕੈਨਿਜ਼ਮ ਹੋਣਾ, ਜਿਹੜਾ ਵੀ ਸਾਇੰਸ ਹੈ ਬੂਟੇ ਦੇ ਵਿੱਚ ਚੱਲਣੀ ਹੈ ਝੋਨੇ ਦੇ ਵਿੱਚ। ਤੇ ਤੁਸੀਂ ਗੈਪ ਰੱਖਣਾ ਘੱਟੋ ਘੱਟ ਅੱਠ ਤੋਂ ਲੈ ਕੇ ਦਸ ਦਿਨਾਂ ਦਾ, ਇਹ ਨਹੀਂ ਹੈਗਾ ਵੀ ਮਗਰੋਂ ਮਗਰੀ ਯੂਰੀਆ ਸੁੱਟੀ ਜਾਓ। ਦੋ ਤਿੰਨ ਬੰਦੇ ਆ ਜਿਹੜੇ ਹੋਰ ਵੀਡੀਓ ਐਦਾਂ ਨਹੀਂ ਗਾਈਡ ਕਰ ਰਹੇ ਨੇ, ਅਦਰਵਾਈਜ਼ ਬਾਕੀ ਤਾਂ ਐਂ ਕਹੀ ਜਾਂਦੇ ਨੇ ਵੀ ਪੰਜਵੇਂ ਦਿਨ ਸੱਤਵੇਂ ਦਿਨ ਦੈੜ ਦੈੜ ਸੁੱਟੀ ਚੱਲੋ। ਉਹ ਨਿਰਾ ਬਿਮਾਰੀ ਖਾਨਾ, ਨਿਰਾ ਬਿਮਾਰੀ ਪਊ ਤੁਹਾਨੂੰ, ਮੁੜ ਕੇ ਪ੍ਰੋਡਕਟ ਪਾਉਂਦੇ ਫਿਰਾਂਗੇ ਦੂਜੀ ਯੂਰੀਆ ਦੇ ਵਿੱਚ ਹੀ, ਕੋਈ ਫਾਇਦਾ ਨਹੀਂ ਉਹਦਾ। ਬਾਸਮਤੀ ਦੇ ਵਿੱਚ ਨੋ ਡਾਊਟ ਆਪਾਂ ਨੂੰ ਫੰਗੀਸਾਈਡ ਵੀ ਪਾਉਣਾ ਪੈਂਦਾ, ਆਪਾਂ ਨੂੰ ਇਨਸੈਕਟੀਸਾਈਡ ਵੀ ਪਾਉਣਾ ਪੈਂਦਾ, ਪਰ ਝੋਨੇ ਦੇ ਵਿੱਚ ਯਾਰ ਕਾਹਤੋਂ ਫਜ਼ੂਲ ਖਰਚਾ ਕਰਨਾ ਹਨਾ। ਮੁੱਛਲ ਦੇ ਵਿੱਚ ਆਪਾਂ ਨੂੰ ਕਰਨਾ ਪੈ ਜਾਂਦਾ, ਝੋਨੇ ਦੇ ਵਿੱਚ ਹੀ ਫਾਲਤੂ ਖਰਚਾ ਬਚਾ ਲਈਏ ਆਪਾਂ ਜਿੰਨਾ, ਉਨਾ ਹੀ ਫਾਇਦਾ। ਤੇ ਬਾਕੀ ਮੈਨੂੰ ਕਮੈਂਟ ਜ਼ਰੂਰ ਕਰਿਓ ਬਈ ਕੀ ਹਿਸਾਬ ਕਿਤਾਬ ਆ ਤੁਹਾਡਾ ਐਤਕੀ। ਮੂੰਗੀਆਂ ਵੀ ਜਿਨ੍ਹਾਂ ਦੀਆਂ ਹੈਗੀਆਂ ਚੰਗੀਆਂ ਮੂੰਗੀਆਂ, jantar ਵੀ ਠੀਕ ਨੇ ਜਿਨ੍ਹਾਂ ਦੇ ਪਾਣੀ ਪੂਣੀ ਲੱਗਦੇ ਰਹੇ ਨੇ, ਜਾਂ ਜਿਹੜੇ ਏਰੀਏ ਦੇ ਵਿੱਚ ਮੀਂਹ ਹੈ, ਮੱਕੀ ਦੀ ਫਸਲ ਲਈ ਤਕਰੀਬਨ ਮੌਸਮ ਚੰਗਾ ਹੀ ਹੈ, ਝੋਨਾ ਨਾਲ ਦੀ ਨਾਲ ਚੱਲੀ ਜਾਂਦਾ ਜਿਹੜਾ ਲੱਗੀ ਜਾਂਦਾ। ਤੇ ਲੇਬਰ ਦੀ ਥੋੜੀ ਜਿਹੀ ਸਮੱਸਿਆ ਹੈਗੀ ਆ, ਨਿਬੜਦਾ ਨਹੀਂ ਕੰਮ, ਘੱਟ ਨਿਬੜ ਰਿਹਾ ਪਿਛਲੀ ਵਾਰ ਨਾਲੋਂ। ਬਾਕੀ ਮੈਨੂੰ ਕਮੈਂਟ ਜ਼ਰੂਰ ਕਰਿਓ ਕਿਹੜਾ ਝੋਨਾ ਤੁਸੀਂ ਲਾਤਾ ਤੇ ਕਿਹੜੇ ਏਰੀਏ ਦੇ ਵਿੱਚ ਆਪਣੀ ਤੁਸੀਂ ਵੀਡੀਓ ਦੇਖ ਰਹੇ ਹੋ, ਤੇ ਆਪਾਂ ਡੇਲੀ ਵਾਈਜ਼ ਵੀਡੀਓ ਆਪਾਂ ਪਾਉਂਦੇ ਰਹਾਂਗੇ। Thank you so much.